ਤੁਸੀਂ ਨਾ ਕੁਆਲਿਟੀ ਦੀ ਪਰਖ ਕਰਿਓ, ਇਹ ਐ ਨਾ ਕਹਿ ਦਈਏ। ਬਾਕੀ ਹੁਣ ਤੁਸੀਂ ਹਾਂ, ਰੂੜੀ ਕਨੀ ਲੈ ਚੱਲ, ਕੋਈ ਗੱਲ ਨਹੀਂ, ਖੁੱਲੇ ਥਾਂ ਦੇ ਵਿੱਚ ਆਪਾਂ ਤੋਂ।
ਆ ਰੂੜੀ ਕਨੀ ਲੈ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਨਾ ਇੱਕ ਗਾਂ ਦਿਖਾਵਾਂਗੇ ਜਿਹੜੀ ਬਾਈ ਨੇ ਸੇਲ ਕਰਨੀ ਹੈ ਦੋਸਤੋ। ਤੇ ਇੱਧਰ ਪਹਿਲਾਂ ਨਾ ਤੁਹਾਨੂੰ ਮੈਂ ਫਾਰਮ ਕੰਨੀ ਨਿਗਾਹ ਮਰਵਾ ਦਾਂ। ਚਵਾਈ ਚੱਲੀ ਜਾਂਦੀ ਹੈ, ਸ਼ਾਮ ਦਾ ਵੇਲਾ ਤੁਸੀਂ ਦੇਖ ਸਕਦੇ ਹੋ ਹਨਾ, ਗਾਵਾਂ ਦੀ ਵੀ ਚਵਾਈ ਚੱਲ ਰਹੀ ਹੈ ਤੇ ਇੱਧਰ ਮੱਝਾਂ ਦੀ ਤੁਸੀਂ ਦੇਖ ਸਕਦੇ ਹੋ। ਬਾਈ ਦੇ ਫਾਰਮ ਦੀ ਜੇ ਆਪਾਂ ਤੁਹਾਨੂੰ ਛੋਟੀ ਜਿਹੀ ਝਲਕ ਜਿਹੜੀ ਹੈਗੀ ਦਿਖਾ ਦਈਏ, ਫਿਰ ਆਪਾਂ ਜਿਹੜਾ ਬਾਈ ਨੇ ਇੱਕ ਗਾਂ ਵੇਚਣੀ ਹੈ ਹਨਾ, ਉਹਦੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਬਣਾ ਕੇ। ਬਾਕੀ ਜਿਹੜੇ ਵੀਰ ਨਵੇਂ ਨੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਨਵੇਂ ਵੀਰ ਹੈ ਜਿਹੜੇ ਚੈਨਲ ਨੂੰ ਆਪਣੇ ਨੂੰ YouTube ਵਾਲੇ ਨੂੰ ਸਬਸਕ੍ਰਾਈਬ ਵੀ ਕਰ ਲਿਓ। ਬਾਕੀ ਆਪਾਂ ਛੋਟੀ ਜੀ ਬਲੌਗ ਇੱਕ ਹੋਰ ਬਣਾਇਆ, ਉਹ ਵੀ ਆਪਾਂ ਤੁਹਾਨੂੰ ਪੇਸ਼ ਕਰਾਂਗੇ। ਇੱਧਰ ਦੇਖ ਸਕਦੇ ਹੋ ਚੰਗੀਆਂ ਮੱਝਾਂ ਨੇ। ਬਾਕੀ ਜਿਹੜੀ ਆਪਾਂ ਮੇਨ ਗੱਲ ਰਹੂਗੀ ਨਾ, ਮੇਨ ਗੱਲ ਹੈਗੀ ਜਿਹੜੀ ਆਸ ਬਹਿੜ ਦੀ ਪਹਿਲੇ ਸੂਏ ਸੂਣ ਵਾਲੀ, ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ ਦੋਸਤੋ। ਤੇ ਆਜੋ, ਸੂਣ ਦੇ ਹਜੇ ਇਹਦੇ ਦਿਨ ਰਹਿੰਦੇ ਨੇ ਤੇ ਕਰਾਉਣੇ ਆ ਗੱਲਬਾਤ ਤੁਹਾਡੀ ਬਾਈ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਹਨਾ ਨਾਮ ਤੇ ਕਿਹੜੀ ਜਗ੍ਹਾ ਆਪਾਂ ਖੜੇ ਆ?
ਮੇਰਾ ਨਾਮ ਬਲਦੇਵ ਸਿੰਘ ਬਾਠ, ਪਿੰਡ ਰਾਜਗੜ੍ਹ ਕੁੱਬੇ, ਮੌੜ ਮੰਡੀ ਦੇ ਕੋਲੇ, ਜ਼ਿਲ੍ਹਾ ਬਠਿੰਡਾ ਪੈਂਦਾ।
ਠੀਕ ਹੈ ਬਾਈ। ਜ਼ਿਲ੍ਹਾ ਬਠਿੰਡਾ ਪੈਂਦਾ ਹਨਾ ਬਾਈ? ਮੌੜ ਮੰਡੀ ਦੀ ਤਾਂ ਮੈਨੂੰ ਐਂ ਲੱਗਦਾ 5 ਕਿਲੋਮੀਟਰ ਦੂਰ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜਿਵੇਂ ਆਪਾਂ ਜਿਹੜੀ ਆਪਾਂ ਤੁਸੀਂ ਆਹ ਜਿਹੜੀ ਹੈਗੀ ਹੈ ਗਾਂ ਜਿਹੜੀ ਬਹਿੜ ਪਹਿਲੇ ਸੂਏ ਸੂਣ ਵਾਲੀ, ਇਹ ਸੇਲ ਕਰਨੀ ਆ, ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ ਇਹ?
ਹਾਂਜੀ ਹਾਂਜੀ ਹਾਂਜੀ। ਇਹ ਲੈ ਜੂ ਹਫਤਾ ਜੀ।
ਹਫਤਾ?
ਹਾਂ ਹਾਂ।
ਠੀਕ ਹੈ, ਤੇ ਹਫਤਾ ਲੈ ਜੂ। ਬਾਈ ਮੈਨੂੰ ਐਂ ਦੱਸ ਵੀ ਇਹ ਜਿਵੇਂ ਆਪਣੇ ਕੋਲੇ ਪਸ਼ੂ ਹੋਰ ਵੀ ਰੱਖੇ ਆ ਨਾ, ਮੈਂ ਪਹਿਲਾਂ ਵੀ ਦਿਖਾ ਕੇ ਹਟਿਆਗਾ, ਵੀ ਇਹਦੇ ਜਿਹੜੀ ਆਪ ਇਹ ਕਿਹੜੇ ਸੀਮਨ ਦੀ ਹੈ, ਕੋਈ ਪਤਾ?
ਹਾਂ। ਸੀਮਨ ਤਾਂ ਨਹੀਂ ਧਿਆਨ ਚ।
ਸੀਮਨ ਧਿਆਨ ਚ ਨਹੀਂ?
ਨਾ ਨਹੀਂ, ਝੂਠ ਨਹੀਂ ਬੋਲਦੇ।
ਠੀਕ ਹੈ। ਠੀਕ ਹੈ, ਨਹੀਂ ਗੱਲ ਸਾਫ਼ ਦੱਸੀ ਲੋੜ ਰਹਿੰਦੀ ਹੈ ਹਨਾ। ਤੇ ਜਿਹੜਾ ਇਹਦਾ ਲੱਗਿਆ ਉਹ ਵੀ ਹੈ ਨਹੀਂ ਕੋਈ ਧਿਆਨ ਚ?
ਉਹ ਵੀ ਧਿਆਨ ਚ।
ਉਹ ਵੀ ਧਿਆਨ ਚ ਨਹੀਂ। ਠੀਕ ਹੈ, ਚਲੋ ਕੋਈ ਗੱਲ ਨਹੀਂ। ਤੇ ਬਈ ਜਿਵੇਂ ਆਪਾਂ ਪਹਿਲੇ ਸੂਏ ਸੂਣ ਵਾਲੀ ਹੈ ਹਨਾ, ਤੇ ਕਿੰਨਾ ਕੁ ਦੁੱਧ ਪਾ ਦੂਗੀ?
ਹਾਂ ਹਾਂ। 25 ਕਿਲੋ ਦੀ ਉਮੀਦ ਆ ਜੀ।
20 ਤੋਂ 25 ਹਨਾ?
20 ਤੋਂ 25 ਕਿਲੋ
ਆਰਾਮ ਨਾਲ। ਜਾਤ ਕੁਆਲਿਟੀ ਜਿਹੜੀ ਹੈਗੀ ਬਹੁਤ ਚੰਗੀ ਹੈ। ਤੇ ਆਪਾਂ ਤੁਹਾਨੂੰ ਦੋਸਤੋ ਹਨਾ ਇਹਦਾ ਜੇ ਗੱਲ ਕਰੀਏ ਆਪਾਂ ਤੋਰ ਕੇ ਦਿਖਾਉਣੇ, ਜੇ ਕਿਸੇ ਵੀ ਵੀਰ ਭਾਈ ਦੇ ਹਨਾ ਪਸੰਦ ਆਉਂਦੀ ਹੈ ਤੇ ਉਹ ਇੱਥੇ ਆ ਕੇ ਜ਼ਰੂਰ ਤਸੱਲੀ ਕਰਕੇ ਆਪਦਾ ਲਿਜਾ ਸਕਦਾ। ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਾਕੀ ਮੈਂ ਤੁਹਾਨੂੰ ਦੱਸਾਂ ਬਰੀਡ ਮੁਤਾਬਕ ਇਹ ਗਾਂ ਹੈਗੀ ਬਹੁਤ ਜ਼ਿਆਦਾ ਚੰਗੀ। ਤੋਰ ਦੇ ਵੀ ਕਰਾਂ ਸੱਜਣਾ ਹਨਾ। ਬਾਕੀ ਦਿਨ ਹਜੇ ਬਹੁਤ ਪਿਆ। ਬਾਕੀ ਨਾ ਤੁਸੀਂ ਇਹ ਦੇਖ ਲਓ, ਤੁਸੀਂ ਨਾ ਕੁਆਲਿਟੀ ਦੀ ਪਰਖ ਕਰਿਓ, ਇਹ ਐਂ ਨਾ ਕਹਿ ਦਿਓ ਤੁਸੀਂ ਵੀ ਇਹ ਗਾਂ ਜਿਹੜੀ ਵੀ ਚੰਗੀ ਨਹੀਂ ਹੈਗੀ ਜਾਂ ਵੀ ਇਹਨੇ 20 ਤੋਂ 25 ਕਿਲੋ ਦੁੱਧ ਪਾਉਣਾ ਨਹੀਂ ਹੈਗਾ। ਮੈਂ ਤੁਹਾਨੂੰ ਦੱਸਦਾ ਗੱਲ, ਜਿਹੜੀ ਬਰੀਡ ਦੇ ਪੱਖ ਨੂੰ ਦੇਖੀਏ ਆਪਾਂ ਬਹੁਤ ਜ਼ਿਆਦਾ ਚੰਗੀ ਰਹੂਗੀ। ਤੋਰ ਦੇਖ ਲਓ ਤੁਸੀਂ ਦੋਸਤੋ ਹਨਾ, ਤੋਰ ਹੈਗੀ ਹੈ ਜਮਾ ਮੱਲਾਂ ਵਰਗੀ ਹੈ। ਇੱਧਰ ਬਾਹਰ ਇੱਧਰ ਹੀ ਲੈ ਕੇ ਚੱਲ।
ਅੱਗੇ ਲੈ ਚੱਲ, ਦਰਖਤ ਕੱਚਾ।
ਚੱਲ ਲੈ ਜਾ, ਚੱਲ ਲੈ ਜਾ, ਲੈ ਜਾ, ਕੋਈ ਗੱਲ ਨਹੀਂ, ਕੱਚੇ ਜੀ ਲੈ ਚੱਲ। ਬਾਕੀ ਤੁਸੀਂ ਦੇਖੋ ਹਨਾ ਸੂਣ ਦੇ ਦਿਨ ਬਾਕੀ ਨੇ, ਬਹੁਤ ਜ਼ਿਆਦਾ ਚੰਗੀ ਬਣੀ ਹੈ। ਥਣਾਂ ਦੀ ਜੇ ਗੱਲ ਕਰੀਏ ਨਾ ਆਪਾਂ, ਥਣ ਇਹਨਾਂ ਬਰੀਡ ਦੇ ਵਿੱਚ ਨਾ ਥਣ ਹੁੰਦਾ ਬਰੀਕ, ਬਰੀਕ ਦੀ ਥਾਂ ਤੇ ਇਹ ਮੋਟਾ ਥਣ ਪਾਉਂਦੀ ਆ। ਬਾਕੀ ਹੁਣ ਤੁਸੀਂ ਹਾਂ, ਰੂੜੀ ਕਨੀ ਲੈ ਚੱਲ, ਕੋਈ ਗੱਲ ਨਹੀਂ, ਖੁੱਲੇ ਥਾਂ ਦੇ ਵਿੱਚ ਆਪਾਂ ਤੋਰ ਕੇ ਦਿਖਾ ਦਈਏ ਦਰਸ਼ਕ ਵੀਰਾਂ ਨੂੰ।
ਆ ਰੂੜੀ ਕਨੀ ਲੈ ਜਾ।
ਮੈਂ ਪਹਿਲਾਂ ਦੋ ਵੀਡੀਓ ਬਣਾਈਆਂ, ਅੱਜ ਦੋਸਤੋ ਆਪਾਂ ਇਹ ਪਹਿਲੀ ਰਹੂਗੀ, ਦੂਜੀ ਵੀਡੀਓ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਹਨਾ ਬਾਈ ਦੇ ਫਾਰਮ ਦੀ। ਤੇ ਬਾਕੀ ਦੇਖ ਲਓ ਤੁਸੀਂ, ਪਰਖ ਤੁਸੀਂ ਜ਼ਰੂਰ ਕਰਿਓ, ਥਣ ਦਾ ਸਾਈਜ਼ ਦੇਖ ਲਓ ਤੁਸੀਂ। ਇਸ ਬਰੀਡ ਦੇ ਵਿੱਚ ਇਹੋ ਜਿਹਾ ਚੰਗਾ ਥਣ ਲੇਵਾ ਜਿਹੜਾ ਤੁਸੀਂ ਦੇਖੋਗੇ ਬਹੁਤ ਘੱਟ ਦੇਖਣ ਨੂੰ ਮਿਲੂਗਾ, ਬਹੁਤ ਹੀ ਜ਼ਿਆਦਾ ਚੰਗੀ। ਬਾਕੀ ਦੁੱਧ ਦੀ ਜੀ ਗੱਲ ਕਰੀਏ, ਇਹਨਾਂ ਗਾਵਾਂ ਨੂੰ 20 ਤੋਂ 25 ਕਿਲੋ ਦੁੱਧ ਕੋਈ ਬਾਹਲਾ ਨਹੀਂ ਹੁੰਦਾ ਪਹਿਲੇ ਸੂਏ। ਫੇਸ ਕੁਆਲਿਟੀ ਤੁਸੀਂ ਦੇਖ ਲਓ, ਫੇਸ ਦਾ ਜਿਹੜਾ ਹੈਗਾ ਕੰਨ ਵੀ ਆਪਾਂ ਨੇੜੋਂ ਦਿਖਾ ਦਈਏ, ਕੰਨ ਵੀ ਬਹੁਤ ਚੰਗਾ, ਕਿਉਂਕਿ ਬਰੀਡ ਦੇ ਨਾਲ ਹੀ ਜਿਹੜਾ ਹੈਗਾ ਦੁੱਧ ਹੁੰਦਾ ਗਾ, ਬਰੀਡ ਹੈਗੀ ਹੈ ਤਾਂ ਦੁੱਧ ਵੀ ਹੈਗਾ। ਇੱਕ ਘੜੀ ਆਪਾਂ ਦਿਖਾਈ ਚੱਲ ਗਏ। ਠੀਕ ਆ ਬਾਈ, ਆਪਾਂ ਬੰਨਦੇ ਵੀ ਮਿੱਤਰਾ। ਅੱਛਾ ਬਲਦੇਵ ਬਾਈ, ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਹਨਾ, ਰੇਟ ਕਿਵੇਂ ਆਪਾਂ ਕਿੰਨਾ ਕਰਦੇ ਆ ਰੇਟ?
ਹਾਂਜੀ ਵੀਰੇ ਰੇਟ ਤਾਂ ਕੋਲੇ ਆ ਕੇ ਬੰਦਾ ਜਿਹਨੂੰ ਪਰਖ ਆ ਕੋਲੇ ਆ ਕੇ ਦੱਸਾਂਗੇ, ਐਵੇਂ ਫਿਰ ਉਹ ਆ ਫਰਕ ਪੈ ਜਾਂਦਾ।
ਠੀਕ ਹੈ, ਫਰਕ ਪੈ ਜਾਂਦਾ ਹੈ। ਠੀਕ ਹੈ, ਵੀ ਫੋਨ ਤੇ ਕਰਾਂਗੇ ਜਾਂ ਫੋਨ ਤੇ ਲਾ ਲਓ ਜਾਂ ਨੇੜੇ ਆ ਕੇ ਜੇ।
ਹਾਂ ਫੋਨ ਨੇੜੇ ਕੋਲੇ ਆ ਜੇ।
ਠੀਕ ਹੈ,
ਹਾਂ ਹਾਂ, ਉਹ ਗੱਲਾਂ ਉਹ ਬੰਦਾ ਦੂਰ ਰਹੇ, ਜਿਹਨੂੰ ਪਰਖ ਆ ਉਹੀ ਬੰਦਾ ਆਵੇ, ਹਾਂ ਹਾਂ ਹਾਂ।
ਉਹੀ ਬੰਦਾ ਆਵੇ ਹਨਾ, ਪਰਖ ਵਾਲਾ ਬੰਦਾ ਹੀ, ਬਾਕੀ ਜਿਹੜਾ ਬੰਦਾ
ਤੇ ਐਵੇਂ ਹੁਣ ਸਿਰਫ ਉਹ ਫੋਨ ਕਰੀ ਜਾਂਦੇ ਆਪਾਂ ਰੇਟ ਤੇ, ਕੋਈ ਕਿੰਨਾ ਆਖੀ ਦਾ, ਕੋਈ ਕਿੰਨੇ ਆਖੀ ਦਾ, ਉਹ ਚੀਜ਼ ਉਹ ਗੱਲਾਂ ਦਾ ਇੰਨਾ ਟਾਈਮ ਨਹੀਂ ਹੁੰਦਾ।
ਹਾਂ ਹਾਂ ਠੀਕ ਹੈ, ਸਹੀ ਗੱਲ ਆ ਤੇਰੀ ਵੀ।
ਹਾਂ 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 ਹਾਂ, ਟਾਈਮ, ਹਾਂ ਹਾਂ, ਜਿਹਨੂੰ ਪਸੰਦ ਆ, ਜਿਹਨੂੰ ਪਰਖ ਆ ਉਹੀ ਫੋਨ ਕਰੇ, ਦੂਜਾ ਤਾਂ ਨਾ ਹੀ ਕਰੇ।
ਬਾਕੀ ਜਿਹੜੇ ਬੰਦੇ ਨੂੰ ਚੀਜ਼ ਪਸੰਦ ਆ ਮੈਂ, ਠੀਕ ਹੈ ਗੱਲ, ਨਹੀਂ ਲੋਟ ਆ।
ਹਾਂ ਹਾਂ।
ਮੈਨੂੰ ਮਤਲਬ ਜਿਵੇਂ ਅੱਡੋ ਅੱਡ ਸੋਚ ਹੁੰਦੀ ਹੈ ਹਨਾ ਦੋਸਤੋ, ਵੀ ਤੁਸੀਂ ਇਹ ਦੇਖੋ ਵੀ ਗਾਂ ਦੀ ਜਿਹੜੀ ਕੁਆਲਿਟੀ ਪੱਖੋਂ ਲੱਗੀ ਆਪਾਂ ਹਨਾ ਵੀ ਚੰਗੀ ਆ। ਮੈਨੂੰ ਮੇਰੇ ਆਈਡੀਏ ਮੁਤਾਬਕ ਬਾਈ ਨੇ ਤਾਂ ਚਲੋ ਫੋਨ ਤੇ ਹੀ ਕਰਨਾ ਰੇਟ, ਤੇ ਮੈਂ ਚਲੋ ਆਈਡੀਆ ਵੀ ਨਹੀਂ ਲਾਉਂਦਾ ਦੋਸਤੋ, ਬਾਕੀ ਉਹੀ ਚੰਗਾ ਬੰਦਾ ਹੀ ਫੋਨ ਲਾਵੇ, ਚੰਗਾ ਮੁੱਲ ਰਹਿਣਾ ਇਸ ਗਾਂ ਦਾ, ਕਿਉਂਕਿ ਬਰੀਡ ਪੱਖੋਂ ਲੱਗੀ ਆਪਾਂ ਬਹੁਤ ਚੰਗੀ ਆ। ਠੀਕ ਹੈ, ਧੰਨਵਾਦ ਦੋਸਤੋ, ਸ਼ੇਅਰ ਜ਼ਰੂਰ ਕਰਿਓ।